ਅੱਜ ਦੀ ਵੀਡੀਓ 'ਚ ਗੱਲ ਕਰਦੇ ਹਾਂ, ਝੋਨੇ ਦੇ ਵਿੱਚ ਤੇਲੇ ਦਾ ਅਟੈਕ ਸ਼ੁਰੂ ਹੋ ਚੁੱਕਿਆ। ਤਾਂ ਹੁਣ ਜਿਵੇਂ ਬਾਰਿਸ਼ ਰੁਕ ਚੁੱਕੀ ਆ, ਤਾਂ ਕਿਸਾਨ ਭਰਾ ਆਪਣੇ ਖੇਤਾਂ ਦੇ ਵਿੱਚ ਜਾ ਕੇ ਤੇਲੇ ਦੀ ਜ਼ਰੂਰ ਗੌਰ ਕਰਨ, ਨਹੀਂ ਤਾਂ ਫਿਰ ਡਬਲ ਨੁਕਸਾਨ ਹੋ ਸਕਦਾ। ਇੱਕ ਤਾਂ ਹੁਣ ਕਈ ਦਿਨਾਂ ਤੋਂ ਪਾਣੀ ਖੜ੍ਹਾ ਝੋਨੇ ਦੇ ਵਿੱਚ ਅਤੇ ਉੱਪਰੋਂ ਤੇਲੇ ਦਾ ਅਟੈਕ ਸ਼ੁਰੂ ਹੋ ਗਿਆ, ਤਾਂ ਡਬਲ ਨੁਕਸਾਨ ਹੋ ਜੂ ਉਹਦੇ ਨਾਲ। ਆਪਾਂ ਤੁਹਾਨੂੰ ਆਪਣੇ ਖੇਤ ਦੇ ਵਿੱਚ ਹੀ ਲਾਈਵ ਦੇ ਵਿੱਚ ਜਿਹੜਾ ਬੂਝਿਆਂ ਦੇ ਉੱਪਰ ਤੇਲਾ ਫਿਰਦਾ ਗਾ, ਉਹ ਦਿਖਾਵਾਂਗੇ ਵੀ ਕਿੰਨੀ ਕੁ ਮਾਤਰਾ ਦੇ ਵਿੱਚ ਅਟੈਕ ਆ ਜਿਹੜਾ ਇਹਦਾ ਆ ਚੁੱਕਿਆ ਤੇਲੇ ਦਾ, ਅਤੇ ਕਿਹੜਾ ਕਿਹੜਾ ਤੇਲਾ ਇਹਨੂੰ ਝੋਨੇ ਨੂੰ ਪਿਆ ਗਾ, ਉਹਦੇ ਬਾਰੇ ਵੀ ਦੱਸਾਂਗੇ। ਅਤੇ ਇਹਦੀਆਂ ਚਾਰ ਕਿਸਮਾਂ ਹੁੰਦੀਆਂ ਨੇਗੀਆਂ, ਚਾਰ ਕਿਸਮਾਂ ਦਾ ਤੇਲਾ ਹੁੰਦਾ ਇਹ। ਇੱਕ ਤਾਂ ਚਿੱਟਾ ਤੇਲਾ ਹੋ ਗਿਆ ਅਤੇ ਇੱਕ ਕਾਲਾ ਤੇਲਾ ਹੋ ਗਿਆ, ਇੱਕ ਹਰਾ ਅਤੇ ਇੱਕ ਭੂਰਾ। ਚਾਰ ਪ੍ਰਕਾਰ ਦਾ ਇਹ ਤੇਲਾ ਹੁੰਦਾ ਗਾ। ਝੋਨੇ ਨੂੰ ਤਾਂ ਸਿਰਫ ਦੋ ਪ੍ਰਕਾਰ ਦਾ ਹੀ ਤੇਲਾ ਜਿਹੜਾ ਨੁਕਸਾਨ ਕਰਦਾ ਜ਼ਿਆਦਾਤਰ, ਜਿਹਦੇ ਵਿੱਚ ਇੱਕ ਤਾਂ ਚਿੱਟੀ ਪਿੱਠ ਵਾਲਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਅਤੇ ਦੂਜਾ ਹੁੰਦਾ ਬਰਾਊਨ ਕਲਰ ਦਾ ਜਿਹਨੂੰ ਕਾਲੀ ਪਿੱਠ ਵਾਲਾ ਆਪਾਂ ਕਹਿ ਦਿੰਦੇ ਹੈਗੇ। ਉਹ ਦੋ ਪ੍ਰਕਾਰ ਦੇ ਜਿਹੜੇ ਹੁੰਦੇ ਨੇ ਤੇਲੇ, ਇਹ ਨੁਕਸਾਨ ਕਰਦੇ ਝੋਨੇ ਨੂੰ। ਇਸ ਟਾਈਮ ਆਪਣੇ ਖੇਤ ਦੇ ਵਿੱਚ ਆਪਾਂ ਤੁਹਾਨੂੰ ਲਾਈਵ ਦੇ ਵਿੱਚ ਹੀ ਦਿਖਾਵਾਂਗੇ ਵੀ ਕਿੰਨਾ ਕੁ ਤੇਲਾ ਆ ਚੁੱਕਿਆ ਹੈਗਾ ਅਤੇ ਹੋਰ ਇਹਦਾ ਕੀ ਨੁਕਸਾਨ ਹੋ ਸਕਦਾ ਝੋਨੇ ਨੂੰ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਅਤੇ ਬਾਕੀ ਤੇਲੇ ਨਾਲ ਵੀ ਜਿਹੜੀਆਂ ਬਿਮਾਰੀਆਂ ਫੈਲਣਗੀਆਂ, ਆਪਾਂ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ। ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀ ਤੇਲੇ ਦੇ ਕਾਰਨ ਕਿਹੜੀਆਂ ਬਿਮਾਰੀਆਂ ਆ ਸਕਦੀਆਂ ਝੋਨੇ ਨੂੰ। ਤਾਂ ਇੱਕ ਤਾਂ ਇਹਨੂੰ ਉੱਲੀ ਰੋਗ ਜਿਹੜਾ ਝੋਨੇ ਤੇਲੇ ਦੇ ਕਾਰਨ ਉਹ ਵੀ ਫੈਲ ਸਕਦਾ ਗਾ ਜ਼ਿਆਦਾ, ਅਤੇ ਸੀਥ ਬਲਾਈਟ ਵੀ ਆ ਸਕਦੀ ਹੈਗੀ, ਕਿਉਂਕਿ ਇਹ ਜੜ੍ਹ ਨੂੰ ਖੋਖਲੀ ਕਰ ਦਿੰਦਾ, ਨੀਚੋਂ ਖਾਣ ਲੱਗ ਜਾਂਦਾ ਜਦੋਂ, ਤਾਂ ਜੜ੍ਹ ਇਹਦੀ ਨਰਮ ਪੈ ਜਾਂਦੀ ਹੈ, ਤਾਂ ਉਹਦੇ ਕਾਰਨ ਜਿਹੜੀਆਂ ਉੱਲੀਆਂ ਨੇ ਉਹ ਜ਼ਿਆਦਾ ਪੈਦਾ ਹੋ ਜਾਂਦੀਆਂ ਨੇ। ਦੂਜਾ ਕਾਰਨ ਆ ਜਿਹੜਾ ਉਹ ਉਹ ਹੈਗਾ ਪਾਣੀ ਖੜ੍ਹਨ ਦਾ, ਉਹਦੇ ਨਾਲ ਵੀ ਜ਼ਿਆਦਾ ਪੈਦਾ ਹੁੰਦੀ ਹੈ ਉੱਲੀ, ਕਿਉਂਕਿ ਹੁਣ ਬਾਰਿਸ਼ਾਂ ਕਰਕੇ ਲਗਾਤਾਰ ਝੋਨਿਆਂ ਦੇ ਵਿੱਚ ਪਾਣੀ ਖੜ੍ਹਾ ਗਾ। ਕਈ ਕਿਸਾਨ ਭਰਾਵਾਂ ਨੇ ਤਾਂ ਕੱਢਤਾ ਅਤੇ ਕਈਆਂ ਦੇ ਨਿਕਲਿਆ ਨਹੀਂ ਹੈਗਾ, ਮਜਬੂਰੀ ਦੇ ਕਾਰਨ ਖੜ੍ਹਾ ਝੋਨੇ ਦੇ ਵਿੱਚ ਪਾਣੀ, ਉੱਥੇ ਜ਼ਿਆਦਾ ਪੈਦਾ ਹੁੰਦੀਆਂ ਨੇ। ਅਤੇ ਹੁਣ ਜਿਵੇਂ ਤੁਸੀਂ ਦੇਖ ਲਓ ਵੀ ਇਹ ਹੈਗਾ ਬਰਾਊਨ ਕਲਰ ਦਾ ਤੇਲਾ ਜਿਹੜਾ ਲਾਈਵ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹੈਗੇ, ਜਿਹਨੂੰ ਆਪਾਂ ਭੂਰਾ ਤੇਲਾ ਵੀ ਕਹਿ ਦਿੰਦੇ ਹੈਗੇ ਅਤੇ ਕਾਲੀ ਪਿੱਠ ਵਾਲਾ ਤੇਲਾ ਵੀ ਕਹਿ ਦਿੰਦੇ ਨੇ। ਇਹ ਹੁੰਦਾ ਹੈਗਾ ਬਰਾਊਨ ਕਲਰ ਦਾ, ਅਤੇ ਇਹ ਸਿਰਫ ਦੋ ਪ੍ਰਕਾਰ ਦੇ ਹੀ ਝੋਨੇ ਨੂੰ ਪੈਂਦੇ ਹੁੰਦੇ ਨੇ, ਅਤੇ ਇੱਕ ਦੂਜਾ ਹੁੰਦਾ ਚਿੱਟੇ ਰੰਗ ਦਾ, ਉਹ ਵੀ ਤੁਹਾਨੂੰ ਅੱਗੇ ਦਿਖਾਵਾਂਗੇ ਵੀਡੀਓ 'ਚ। ਅਤੇ ਇਹ ਹੈਗਾ ਬਰਾਊਨ ਕਲਰ ਦਾ, ਭੂਰੇ ਰੰਗ ਦਾ, ਅਤੇ ਇਹ ਜਦੋਂ ਆਪਾਂ ਹਿਲਾਵਾਂਗੇ ਡਾਲ ਨੂੰ ਤਾਂ ਇਹ ਅੱਗੇ ਉੱਪਰ ਨੂੰ ਨਹੀਂ ਚੜ੍ਹਦਾ ਹੈਗਾ ਬੂਝੇ ਦੇ, ਅਤੇ ਇਹ ਨੀਚੇ ਨੂੰ ਜਾਂਦਾ ਹੁੰਦਾ, ਪੁੱਠਾ ਭੱਜਦਾ ਹੁੰਦਾ ਇਹ ਬੈਕ ਸਾਈਡ। ਦੇਖ ਲਓ ਤੁਸੀਂ, ਉਹ ਨੀਚੇ ਨੂੰ ਜਾਣ ਲੱਗ ਗਿਆ ਹੁਣ ਇਹ, ਅਤੇ ਨਾ ਹੀ ਇਹ ਹਿਲਾਏ ਤੋਂ ਨੀਚੇ ਡਿੱਗਦਾ ਝੋਨੇ ਦੇ ਵਿੱਚ ਇਹ, ਕਿਉਂਕਿ ਇਹਦੀ ਜਿਹੜੇ ਪੈਰ ਹੁੰਦੇ ਆ ਮਜ਼ਬੂਤ ਹੁੰਦੇ ਆ, ਇਹ ਜਕੜ ਕੇ ਰੱਖਦਾ ਉਹਦੇ ਪੈਰਾਂ ਨਾਲ ਜਿਹੜੇ ਨਾੜ ਹੁੰਦਾ ਝੋਨੇ ਦਾ ਉਹਨੂੰ। ਇਹ ਇਹਦੀ ਨਿਸ਼ਾਨੀ ਹੈਗੀ ਖਾਸ ਕਰਕੇ ਭੂਰੇ ਤੇਲੇ ਦੀ। ਬੈਕ ਭੱਜੂ ਇਹ ਜਦੋਂ ਵੀ ਭੱਜੂਗਾ, ਇਹ ਤੁਸੀਂ ਧਿਆਨ ਰੱਖਣਾ ਗਾ। ਬਾਕੀ ਹੁਣ ਜਦੋਂ ਤੇਲਾ ਤੁਸੀਂ ਦੇਖਣਾ ਵੀ ਆ ਤਾਂ ਉਹ ਜਾਂ ਤਾਂ ਸਵੇਰ ਦੇ ਟਾਈਮ ਦੇਖਣਾ ਅਤੇ ਜਾਂ ਫਿਰ ਸ਼ਾਮ ਦੇ ਟਾਈਮ, ਕਿਉਂਕਿ ਇਹ ਦੁਪਹਿਰ ਦੇ ਵਿੱਚ ਜੜ੍ਹਾਂ ਦੇ ਵਿੱਚ ਲੁੱਕ ਕੇ ਬਹਿ ਜਾਂਦਾ, ਆਪਾਂ ਨੂੰ ਦਿਖਾਈ ਨਹੀਂ ਦਿੰਦਾ। ਤਾਂ ਆਪਾਂ ਫਿਰ ਸਪਰੇਅ ਕਰਨ ਤੋਂ ਵੀ ਗੁਰੇਜ਼ ਕਰਦੇ ਆਂਗੇ ਵੀ ਤੇਲਾ ਤਾਂ ਹੈ ਨਹੀਂ ਗਾ, ਆਪਾਂ ਸਪਰੇਅ ਨਾ ਕਰੀਏ। ਤਾਂ ਜਦੋਂ ਆਪਾਂ ਥੋੜ੍ਹੇ ਦਿਨਾਂ ਬਾਅਦ ਦੇਖਦੇ ਹਾਂ ਤਾਂ ਤੇਲਾ ਵਧਣਾ ਸ਼ੁਰੂ ਹੋ ਜਾਂਦਾ ਗਾ, ਫਿਰ ਕਹਿ ਦੇਣਾ ਵੀ ਪਤਾ ਨਹੀਂ ਕਿੱਥੋਂ ਆ ਗਿਆ।
ਅਤੇ ਇਹ ਜਿਹੜਾ ਇੱਕ ਦੂਜੇ ਨੰਬਰ 'ਤੇ ਜਦੋਂ ਪਾਣੀ ਖੜ੍ਹਦਾ ਤਾਂ ਤੁਸੀਂ ਆਹ ਦੇਖ ਲਓ, ਤੁਸੀਂ ਪਾਈਪਾਂ ਜਿਹੜੀਆਂ ਸਾਹਮਣੇ ਵੀਡੀਓ 'ਚ ਗਲਣੀਆਂ ਸ਼ੁਰੂ ਹੋ ਗਈਆਂ ਕਾਲੇ ਰੰਗ ਦੀਆਂ, ਉਹ ਇਹ ਉੱਲੀਆਂ ਦੀ ਨਿਸ਼ਾਨੀ ਹੈਗੀ, ਉੱਲੀ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ ਇਹਦੇ ਨਾਲ। ਹੁਣ ਇਹ ਉੱਲੀ ਇੱਕ ਤਰ੍ਹਾਂ ਦੀ ਬਣ ਬਣ ਜੂ ਇਹਦੇ ਨਾਲ ਹੌਲੀ ਹੌਲੀ, ਕਿਉਂਕਿ ਜੜ ਇਹਦੀ ਗਲਣੀ ਸ਼ੁਰੂ ਹੋ ਗਈ, ਨੀਚੋਂ ਜਾਲਾ ਗਲਾ ਪੈਣ ਲੱਗ ਗਿਆ ਇਹਨੂੰ। ਹੁਣ ਹੌਲੀ ਹੌਲੀ ਪਾਣੀ ਇਹਦੇ ਵਿੱਚ ਲਗਾਤਾਰ ਦਸ ਦਿਨਾਂ ਵਾਂਗੂ ਖੜ੍ਹਾ ਰਿਹਾ ਸੀਗਾ। ਅਤੇ ਹੁਣ ਇਹ ਜਿਹੜਾ ਤੁਸੀਂ ਇਸ ਤੋਂ ਬਾਅਦ ਦੇਖ ਰਹੇ ਹੋ, ਇਹ ਹੈਗਾ ਚਿੱਟੇ ਰੰਗ ਦਾ ਤੇਲਾ। ਆਹ ਦੇਖ ਲਓ ਤੁਸੀਂ, ਇਹ ਉੱਪਰ ਨੂੰ ਜਾਂਦਾ ਨਾ ਇਹ, ਇਹਦੀ ਇਹ ਨਿਸ਼ਾਨੀ ਹੁੰਦੀ ਹੈਗੀ ਚਿੱਟੇ ਰੰਗ ਦਾ ਜਿਹੜਾ, ਦੇਖ ਲਓ ਤੁਸੀਂ, ਆਹ ਜਾਂਦਾ ਉੱਪਰ ਨੂੰ। ਬਾਕੀ ਇਹ ਸਾਈਡ 'ਤੇ ਨੂੰ ਜਾਊਗਾ, ਪਾਈਪ ਦੇ ਝੋਨੇ ਜਿਹੜਾ ਨਾੜ ਹੁੰਦਾ, ਇਹ ਸਾਈਡ 'ਤੇ ਨੂੰ ਹੋ ਕੇ ਕੱਟਵਾਂ ਜਾਊਗਾ, ਭੱਜੂ ਉੱਪਰ ਨੂੰ, ਇਹ ਸਿੱਧਾ ਨਹੀਂ ਜਾਂਦਾ ਹੈਗਾ ਜਮਾਂ। ਇਹ ਇਹ ਹੁੰਦਾ ਚਿੱਟੇ ਰੰਗ ਦਾ, ਇਹਦੀ ਇਹੀ ਨਿਸ਼ਾਨੀ ਹੁੰਦੀ ਹੈਗੀ। ਆਹ ਦੇਖੋ ਤੁਸੀਂ, ਸਾਈਡ 'ਤੇ ਨੂੰ ਜਾਂਦਾ ਹੁੰਦਾ ਹਮੇਸ਼ਾ ਵਾਸਤੇ ਜਿਹੜਾ ਚਿੱਟੇ ਰੰਗ ਦਾ ਗਾ। ਆਹ ਦੇਖੋ ਤੁਸੀਂ। ਅਤੇ ਬਾਕੀ ਜਿਹੜਾ ਉਹ ਸਾਹਮਣੇ ਤੁਸੀਂ ਪਤੰਗਾ ਜਿਹਾ ਫਿਰਦਾ ਦੇਖ ਰਹੇ ਹੋਵੋਗੇ, ਗੇੜੇ ਖਾਂਦਾ ਫਿਰਦਾ ਇਹਦੇ ਉੱਪਰ ਡਾਲਾਂ ਦੇ ਉੱਪਰ, ਇਹਦਾ ਆਪਾਂ ਨੂੰ ਝੋਨੇ ਨੂੰ ਆਪਣੇ ਨੂੰ ਕੋਈ ਨੁਕਸਾਨ ਨਹੀਂ ਹੈਗਾ। ਇਹ ਤੋਂ ਆਪਾਂ ਨੂੰ ਡਰਨ ਘਬਰਾਉਣ ਦੀ ਲੋੜ ਨਹੀਂ ਹੈਗੀ, ਇਹ ਤੇਲਾ ਨਹੀਂ ਹੁੰਦਾ, ਇਹ ਵੈਸੇ ਹੀ ਕੋਈ ਜੀਵ ਜੰਤੂ ਜਿਹੜੇ ਪੈਦਾ ਹੋਣ ਲੱਗ ਜਾਂਦੇ ਨੇਗੇ ਝੋਨੇ ਦੇ ਵਿੱਚ, ਕਿਉਂਕਿ ਜਦੋਂ ਪਾਣੀ ਖੜ੍ਹਾ ਰਹਿੰਦਾ ਗਾ, ਹਵਾ ਨਹੀਂ ਫਿਰਦੀ ਝੋਨੇ ਨੂੰ, ਇਹ ਐਟੋਮੈਟਿਕ ਹੀ ਪੈਦਾ ਹੋ ਜਾਂਦੇ ਨੇ, ਮੱਛਰ ਦੀ ਤਰ੍ਹਾਂ ਹੁੰਦੇ ਨੇ ਇਹ। ਇਹਦਾ ਆਪਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਡਰਨ ਘਬਰਾਉਣ ਦੀ ਲੋੜ ਨਹੀਂ, ਨਾ ਇਹਦੇ ਲਈ ਆਪਾਂ ਕੋਈ ਢੋਲੀ ਚੱਕਣ ਦੀ ਲੋੜ ਆ। ਤੇਲੇ ਦਾ ਅਟੈਕ ਆ ਜਿਹੜਾ ਇਹ ਦੋ ਪ੍ਰਕਾਰ ਦੇ ਤਾਂ ਇਹ ਪੈਂਦੀ ਪੈਂਦੇ ਨੇਗੇ, ਕਾਲਾ ਅਤੇ ਸੌਰੀ ਚਿੱਟਾ ਅਤੇ ਭੂਰਾ। ਤਾਂ ਇਹ ਜਦੋਂ ਝੋਨੇ ਦੇ ਵਿੱਚ ਆਪਾਂ ਨੂੰ ਇੱਕ ਬੂਝੇ ਦੇ ਪੰਜ ਛੇ ਡਾਲ 'ਚ ਤੇਲੇ ਦੇ ਫਿਰਦੇ ਦਿਖਣ ਤਾਂ ਆਪਾਂ ਉਦੋਂ ਹੀ ਦਵਾਈ ਛਿੜਕਣੀ ਹੈਗੀ, ਉਸ ਤੋਂ ਪਹਿਲਾਂ ਆਪਾਂ ਰੋਕ ਸਕਦੇ ਹਾਂ ਜੇਕਰ ਇੱਕ ਦੋ ਡਾਲ ਨੇਗੇ। ਹੁਣ ਤੁਸੀਂ ਆਹ ਦੇਖ ਲਓ, ਦੋਨੇ ਇਕੱਠੇ ਬੈਠੇ ਨੇਗੇ, ਇਹ ਬਰਾਊਨ ਕਲਰ ਦਾ ਵੀ ਬੈਠਾ ਅਤੇ ਵਾਈਟ ਕਲਰ ਦਾ ਵੀ ਬੈਠਾ ਗਾ। ਇਹ ਦੇਖ ਲਓ ਤੁਸੀਂ ਹੁਣ, ਇਹ ਮੰਨ ਕੇ ਚੱਲੋ ਵੀ ਇੱਕ ਦੋ ਬੂਝਿਆਂ ਦੇ ਉੱਪਰ ਹੀ ਆਪਾਂ ਹਾਲੇ ਦੇਖੇ ਸੀਗੇ। ਜੇਕਰ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਨੂੰ ਇਹ ਅੱਗੇ ਵੱਧਦਾ ਦਿਖਾਈ ਦਿੰਦਾ ਗਾ ਤਾਂ ਆਪਾਂ ਇਹਦੇ ਉੱਪਰ ਦਵਾਈ ਜ਼ਰੂਰ ਛਿੜਕਾਂਗੇ। ਬਾਕੀ ਇਹ ਜੇਕਰ ਹੁਣ ਇਹਦੇ ਬੂਝੇ ਦੇ ਉੱਪਰ ਚਾਰ ਪੰਜ ਡਾਲ ਹੁੰਦੇ ਤੇਲੇ ਦੇ ਤਾਂ ਆਪਾਂ ਜ਼ਰੂਰ ਛਿੜਕ ਦੇਣੇ ਸੀ, ਕਿਉਂਕਿ ਇਹ ਲਗਾਤਾਰ ਹੀ ਵਧਣਾ ਸ਼ੁਰੂ ਹੋ ਜਾਂਦਾ। ਜੇ ਅੱਜ ਆਪਾਂ ਡਾਲਾਂ 'ਤੇ ਇਹ ਚਾਰ ਪੰਜ ਦੇਖਿਆ ਤਾਂ ਅਗਲੇ ਦਿਨ ਇਹ ਚਾਰ ਪੰਜ ਬੂਝਿਆਂ ਦੇ ਉੱਪਰ ਵਧ ਜਾਂਦਾ ਗਾ। ਇਹ ਆਂਡੇ ਬਹੁਤ ਪੈਦਾ ਕਰਦਾ ਹੁੰਦਾ ਅਤੇ ਉਹਦੇ ਵਿੱਚ ਫਿਰ ਹੌਲੀ ਹੌਲੀ ਕਰਕੇ ਇਹ ਬੱਚਾ ਜਿਹੜਾ ਉਹ ਉਹਦਾ ਪੈਦਾ ਕਰੀ ਜਾਂਦਾ ਗਾ, ਜਿਹਦੇ ਨਾਲ ਝੋਨੇ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ। ਹੁਣ ਗੱਲ ਕਰਦੇ ਹਾਂ ਵੀ ਇਹ ਕਿਹੜੀਆਂ ਕਿਹੜੀਆਂ ਵਰਾਇਟੀਆਂ ਨੂੰ ਹੈਗਾ ਤੇਲਾ ਅੱਜ ਦੇ ਟਾਈਮ। ਤਾਂ ਇਹ ਪੂਸਾ ਚੁਤਾਲੀ ਨੂੰ ਵੀ ਹੈਗਾ। ਇਹ ਜਿਹੜੀ ਵੀਡੀਓ 'ਚ ਦੇਖ ਸਕਦੇ ਹੋ ਤੁਸੀਂ, ਇਹ ਤਾਂ ਹੈਗੀ ਆਪਣੀ ਪੂਸਾ ਚੁਤਾਲੀ, ਇਹ ਆਪਣੀ ਗੇਤੀ ਲਾਈ ਵੀ ਸੀ। ਅਤੇ ਇਸ ਤੋਂ ਬਾਅਦ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ, ਉਹ ਹੈਗੀ ਆ ਪੀ ਆਰ ਇੱਕ ਸੌ ਛੱਬੀ। ਉਹਨੂੰ ਵੀ ਅਟੈਕ ਥੋੜ੍ਹਾ ਥੋੜ੍ਹਾ ਹੈਗਾ ਤੇਲੇ ਦਾ, ਹਾਲੇ ਕੋਈ ਬਾਹਲਾ ਜ਼ਿਆਦਾ ਨਹੀਂ ਹੈਗਾ। ਉਹਨੂੰ ਜ਼ਿਆਦਾਤਰ ਨਾਲ ਨਾਲ ਆ ਜਿਹੜਾ ਉਹ ਗੋਹ ਵਾਲੀ ਸੁੰਡੀ ਦਾ ਅਟੈਕ ਜ਼ਰੂਰ ਵੱਧਦਾ ਗਾ ਅਤੇ ਤੇਲੇ ਦਾ ਵੀ ਕਿਤੇ ਕਿਤੇ ਹੈਗਾ, ਬਾਹਲਾ ਨਹੀਂ ਹੈਗਾ ਹਾਲੇ। ਵੈਸੇ ਤਾਂ ਜੇ ਹੁਣ ਆਪਾਂ ਗੱਲ ਕਰੀਏ ਤਾਂ ਸਭ ਤੋਂ ਵੱਧ ਜਿਹੜੀ ਜ਼ਰੂਰਤ ਆ ਉਹ ਪਾਣੀ ਸੁਕਾਉਣ ਦੀ ਹੈਗੀ ਇਸ ਟਾਈਮ, ਕਿਉਂਕਿ ਇਹ ਸਟੇਜ ਦੇ ਉੱਪਰ ਝੋਨੇ ਨੂੰ ਜ਼ਿਆਦਾਤਰ ਪਾਣੀ ਦੀ ਲੋੜ ਨਹੀਂ ਹੁੰਦੀ। ਪਾਣੀ ਜਿੰਨਾ ਆਪਾਂ ਸੁਕਾ ਕੇ ਲਾਵਾਂਗੇ, ਜੜ੍ਹਾਂ ਨੂੰ ਹਵਾ ਲੱਗਦੀ ਰਹੂਗੀ, ਤਾਂ ਜੜ ਆ ਜਿਹੜੀ ਝੋਨੇ ਦੀ ਸਾਫ਼ ਰਹੂ ਅਤੇ ਮਜ਼ਬੂਤ ਰਹੂਗੀ। ਉਹਦੇ ਨਾਲ ਝੋਨਾ ਆਪਣਾ ਡਿੱਗਦਾ ਵੀ ਘੱਟ ਆ ਅਤੇ ਝਾੜ ਵੀ ਆਪਣਾ ਚੰਗਾ ਰਹਿੰਦਾ ਗਾ ਅਤੇ ਬਿਮਾਰੀਆਂ ਤੋਂ ਵੀ ਬਚਾਅ ਹੋ ਜਾਂਦਾ ਗਾ। ਤਾਂ ਹੋ ਸਕਦਾ ਆਪਾਂ ਜਿੰਨਾ ਵੀ ਜਲਦ ਤੋਂ ਜਲਦ ਝੋਨੇ ਦਾ ਪਾਣੀ ਆ ਜਿਹੜਾ ਉਹ ਕੱਢ ਸਕੀਏ ਕਿਸੇ ਨਾ ਕਿਸੇ ਤਰੀਕੇ, ਜੇਕਰ ਕਿਸੇ ਵੀ ਕਿਸਾਨ ਭਰਾ ਦਾ ਪਾਣੀ ਨਿਕਲਦਾ ਗਾ। ਤੇਲੇ ਦੀ ਰੋਕਥਾਮ ਦੇ ਲਈ ਹੁਣ ਆਪਾਂ ਗੱਲ ਕਰਦੇ ਹਾਂ ਵੀ ਸਪਰੇਅ ਕਦੋਂ ਕਰਨੀ ਹੈ। ਜੇਕਰ ਤੇਲਾ ਆਪਣੇ ਝੋਨੇ ਦੇ ਵਿੱਚ ਪੰਜ ਸੱਤ ਡਾਲਾਂ ਤੋਂ ਜ਼ਿਆਦਾ ਦਿਖਾਈ ਦਿੰਦਾ ਗਾ ਵੀ ਬੂਝੇ ਦੇ ਉੱਪਰ ਫਿਰਦੇ ਨੇ ਡਾਲ ਤੇਲੇ ਦੇ, ਤਾਂ ਉਦੋਂ ਆਪਾਂ ਉਹ ਜ਼ਰੂਰ ਕਰ ਦੇਣੀ ਹੈ। ਜੇਕਰ ਆਪਾਂ ਨੂੰ ਇੱਕ ਦੋ ਡਾਲ ਦਿਖਾਈ ਦਿੰਦੇ ਨੇ ਤਾਂ ਆਪਾਂ ਇੱਕ ਦੋ ਦਿਨ ਰੁਕ ਵੀ ਸਕਦੇ ਹੈਗੇ। ਅਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਤੇਲੇ ਦੀ ਰੋਕਥਾਮ ਦੇ ਲਈ ਆਪਾਂ ਨੂੰ ਕਿਹੜੀਆਂ-ਕਿਹੜੀਆਂ ਸਪਰੇਹਾਂ ਕਰਨੀਆਂ ਚਾਹੀਦੀਆਂ ਨੇ ਅਤੇ ਕਦੋਂ ਕਰਨੀਆਂ ਚਾਹੀਦੀਆਂ ਨੇ। ਇਸ ਬਾਰੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।